ਦਾਸ ਦਾ ਨਾਮ ਭਾਈ ਸੁਖਜੀਤ ਸਿੰਘ ਖਾਲਸਾ, ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਵੱਲੋਂ।
ਸ਼ਹੀਦਗੰਜ ਵਿਖੇ ਨਤਮਸਤਕ ਹੁੰਦੀਆਂ ਨੇ। ਔਰ ਕਈ
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਇਹ ਕਿਹਦਾ ਦਰ ਹੈ?
ਜਨ ਆਵਨ ਕਾ ਏ ਸਹਾਉ, ਜਨ ਕੈ ਸਿਰ ਚਿਤ ਆਵੇ ਨਾਉ।
ਭਾਈ ਦੀਪੇ ਦਾ। ਤੇ ਪ੍ਰਵਾਨ ਕਦੋਂ ਹੋਇਆ? ਜਦੋਂ ਅੰਮ੍ਰਿਤ ਛਕ ਕੇ ਬਾਬਾ ਦੀਪ ਸਿੰਘ ਬਣ ਗਿਆ।
ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਅੱਜ ਅੰਮ੍ਰਿਤਸਰ ਜਾ ਗੁਰਦੁਆਰਾ ਸ਼ਹੀਦਾਂ ਵਿਖੇ, ਔਰ 167 ਬਾਣੀਆਂ ਨੇ ਖੰਡੇ ਦੀ ਬੌਛਾਰ।
ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਏ, ਹਰ ਸਿਉ ਲੈਹਿ ਮਿਲਾਏ।
ਤੋ ਮੈਂ ਬੇਨਤੀ ਕਰਦਾ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਾਇਜ਼ਾ ਗਿਣਿਆ ਗਿਆ ਅੰਮ੍ਰਿਤਸਰ ਜਾ ਹੋਇਆ ਹੈ।
ਸੋ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਬਹੁਤ ਸੋਹਣੀ ਸੰਗਤਾਂ ਵੱਲੋਂ, ਐਸਜੀਪੀਸੀ ਵੱਲੋਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਮਾਗਮ ਲਿਖੇ ਗਏ ਹਨ, ਜਿਸ ਵਿੱਚ ਵੱਖ-ਵੱਖ ਕਵੀਸ਼ਰੀ ਜਥਿਆਂ ਨੇ ਔਰ ਢਾਡੀ ਜਥਿਆਂ ਨੇ ਔਰ ਗੁਰੂ ਕੇ ਰਾਗੀ ਸਿੰਘਾਂ ਨੇ ਗੁਰੂ ਕਾ ਜਸ ਗਾਇਨ ਕੀਤਾ ਔਰ ਬਹੁਤ ਸੋਹਣਾ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਲਾਈਟਿੰਗ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਦਾ ਹੈ।
ਹਰ ਐਤਵਾਰ ਹੋਣਾ ਚਾਹੀਦਾ। ਬੁੱਧਵਾਰ ਤੇ ਐਤਵਾਰ ਸ੍ਰੀ ਅਕਾਲ ਸਾਹਿਬ ਅੰਮ੍ਰਿਤ ਸੰਚਾਰ ਹੁੰਦਾ ਹੈ। ਸੇਵਾ ਹੀ ਕੋਈ ਨਹੀਂ ਇੱਥੇ ਵੀ ਸ਼ੁਰੂ ਕਰ ਦੇਣੀ ਚਾਹੀਦੀ ਆਊਗਾ ਉੱਥੇ ਵੀ ਮੈਂ ਕਈ ਵਾਰ ਦੇਖਿਆ ਗੁਰਦੁਆਰਿਆਂ 'ਚ ਪਹਿਰੇ, ਚਲੋ ਉੱਥੇ ਮੰਚ ਦੀ ਕਮੀ ਦੇ ਬਾਅਦ ਅੰਮ੍ਰਿਤ ਸੰਚਾਰ ਹੋ ਜਾਣਾ ਚਾਹੀਦਾ ਹੈ।
ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਬਾਹਰ ਦੀਆਂ ਸੰਗਤਾਂ ਹਰ ਸਾਲ, ਸ਼ਰਧਾਲੂ ਜੋ ਹਰ ਸਾਲ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਫੁੱਲਾਂ ਦੀ ਡੈਕੋਰੇਸ਼ਨ ਕਰਵਾਉਂਦੇ ਨੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ।
ਗੁਰਦੁਆਰੇ ਹੈ ਕਾਹਦੇ ਲਈ? ਗੁਰਦੁਆਰਾ ਆਪਣੇ ਚੋਟੀ ਪਾਏ ਸਿੱਖੀ ਪ੍ਰਫੁੱਲਤ ਰਹੇ। ਔਰ ਗੁਰਾਂ ਦਾ ਹੁਕਮ ਵੀ ਹੈ ਅੰਮ੍ਰਿਤ ਛਕਣ ਵਾਲਾ ਦੀ ਭਰਮਾਰ ਹੈ, ਖੰਡੇ ਦੇ ਪੌਲ ਛਕੋ, ਗੁਰੂ ਵਾਲੇ ਬਣੋ।
ਬਹੁਤ ਸੋਹਣਾ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਔਰ ਬਾਬਾ ਦੀਪ ਸਿੰਘ ਜੀ ਦਾ ਜਨਮ 14 ਮਾਰਚ 26 ਜਨਵਰੀ 1682 ਈਸਵੀ ਵਿੱਚ ਪਿੰਡ ਪਹੂਵਿੰਡ ਸਾਹਿਬ ਹੋਇਆ।
ਜੇ ਕੋਈ ਸਪਨਾ ਹੋਵੇ, ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸ਼ਹੀਦ ਸਿੰਘ ਸਾਰੇ ਆਪਾਂ ਗੁਰੂ ਸਜਦਾ, ਆਪ ਸੰਗਤਾਂ ਦਾ ਧੰਦਾ, ਸਿੱਖ ਜਗਤ ਦੀ ਸਿਰਮੌਰ ਮਹਾਨ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ, ਔਰ ਇਸੇ ਤਰ੍ਹਾਂ ਹੀ ਇੱਥੇ ਗੁਰਸੇਵਕ ਜਥਾ ਹੈ ਕੜਾਹ ਪ੍ਰਸ਼ਾਦ ਦਾ, ਇਹਨਾਂ ਸਾਰਿਆਂ ਦਾ ਧੰਨਵਾਦ।
ਸਾਧ ਸੰਗਤ ਜੀ, ਪਿਤਾ ਭਗਤਾ, ਸੰਗਤ ਜੀ, ਪਿਤਾ ਭਗਤ ਵੀ ਕਿਹਾ ਜਾਂਦਾ ਹੈ ਔਰ ਪਿਤਾ ਭਗਤਾ ਵੀ ਕਿਹਾ ਜਾਂਦਾ ਹੈ। ਔਰ ਪਿਤਾ ਭਗਤਾ ਔਰ ਭਗਤੂ ਜੀ ਦੇ ਗ੍ਰਹਿ ਵਿਖੇ ਹੋਇਆ। ਉੱਥੇ ਵੀ ਮਨਾ ਰਹੀਆਂ ਨੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ। ਔਰ ਦੇਸ਼ ਔਰ ਵਿਦੇਸ਼ ਜਿੱਥੇ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਹਨ, ਉੱਥੇ ਉੱਥੇ ਮਨਾ ਰਹੀਆਂ। ਦੇਸ਼ਾਂ ਔਰ ਵਿਦੇਸ਼ਾਂ ਤੱਕ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਮਨਾ ਰਹੀਆਂ ਨੇ। ਇਹ ਜੋ ਅਸਥਾਨ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ, ਇੱਥੇ ਬਾਬਾ ਦੀਪ ਸਿੰਘ ਜੀ ਦਾ ਸਾਧ ਸੰਗਤ ਜੀ ਸੰਸਕਾਰ ਹੋਇਆ। ਸੋ ਇਹ ਅਸਥਾਨ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਸੰਗਤ ਐਤਵਾਰ ਦੇ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ।
ਇੱਥੇ ਸਹਿਯੋਗ ਕਾਰ ਸੇਵਾ ਭਾਈ ਬਾਬੇ ਸਿੰਘ ਬਾਬਾ ਕਸ਼ਮੀਰ ਸਿੰਘ ਜੀ ਵੀ ਜਿੰਨੇ ਵੀ ਗੁਰੂ ਘਰ ਦੇ ਪ੍ਰਚਾਰਕ ਨੇ, ਪ੍ਰਚਾਰ ਪ੍ਰਸਾਰ ਕਰਨ ਵਾਲੇ ਨੇ, ਮੀਡੀਆ ਵਾਲੇ ਵੀ, ਸਾਰਿਆਂ ਦਾ ਧੰਨਵਾਦ।
ਸੋ ਅੱਜ ਸੈਚਰਡੇ ਵਾਲੇ ਦਿਨ ਵੀ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ।
ਆਓ ਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਰ੍ਹਾਂ ਤਰ੍ਹਾਂ ਦੇ ਸੰਗਤਾਂ ਵੱਲੋਂ ਗੁਰੂ ਕੇ ਲੰਗਰ ਸਜਾਏ ਗਏ ਹਨ ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੇਕ ਦੇ ਲੰਗਰ, ਗੁਰੂ ਸਾਹਿਬ ਦੀ ਕਿਰਪਾ ਨਾਲ ਕੇਕ ਦੇ ਲੰਗਰ ਲਗਾਏ ਗਏ ਹਨ। ਬੇਅੰਤ ਗੁਰੂ ਕੇ ਲੰਗਰ ਲਗਾਏ ਗਏ ਹਨ।
ਸਤਿ ਸ੍ਰੀ ਅਕਾਲ।
ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਚੜ੍ਹਦੀ ਕਲਾ ਵਿੱਚ ਰਹੋ, ਨਸ਼ਿਆਂ ਤੋਂ ਦੂਰ ਰਹੋ, ਤਾਂ ਕਿ ਆਉਣ ਵਾਲੀ ਸਮਾਂ ਚੜ੍ਹਦੀ ਕਲਾ ਵਿੱਚ ਹੋਵੇ।
ਸਤਿ ਸ੍ਰੀ ਅਕਾਲ।
ਉਹੀ ਮੈਸੇਜ ਹੈ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ। ਇਸੇ ਵਿੱਚ ਭਲਾਈ, ਸੁਖ ਨਾਹੀ ਬਹੁਤੇ ਤਨ ਖਾਟੇ, ਸੁਖ ਨਾਹੀ ਪੇਖੇ ਨਿਰਪਨਾਟੇ।
ਬੋਲੇ ਸੋ
ਸੁੱਖ ਤਾਂ ਆਮ ਸਾਧ ਸੰਗਤ ਜੀ ਗੁਰਬਾਣੀ ਦੇ ਵਿੱਚ ਹੀ ਮਿਲਦਾ ਹੈ, ਸੇਵਾ 'ਚ ਵੀ ਸੁੱਖ ਮਿਲਦਾ ਹੈ, ਤਾਂ ਕਿ ਦੁਨਿਆਵੀ ਸੁੱਖ ਤੁਹਾਨੂੰ ਆਪਣੇ ਆਪ ਹੀ ਮਿਲ ਜਾਣੇ।
ਸਤਿਕਾਰਯੋਗ ਬਾਬਾ ਬੰਦਾ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਜੀਵਨ ਇਤਿਹਾਸ।
ਸੋ ਚੜ੍ਹਦੀ ਕਲਾ ਵਿੱਚ ਰਹੋ, ਹਰ ਮੈਦਾਨੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।